ਨਾਮ, ਸੰਸਥਾ ਦਾ ਨਾਮ, ਅੱਜ ਵਾਈਂਡ ਅਪ ਕਰਕੇ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰਾ ਨਾਮ ਸੁਖਜਿੰਦਰਪਾਲ ਸਿੰਘ ਹੈ ਜੀ। ਸਾਡੀ ਸੰਸਥਾ ਵਿਸ਼ਵ ਮਾਨਵ ਰੂਹਾਨੀ ਕੇਂਦਰ, ਡਿਸਟ੍ਰਿਕਟ ਪੰਚਕੂਲਾ, ਸਟੇਟ ਹਰਿਆਣਾ ਤੋਂ ਅਸੀਂ ਆਏ ਹੋਏ ਹਾਂ ਜੀ। ਦੋ ਸਤੰਬਰ ਤੋਂ ਸਾਡਾ ਜਿਹੜਾ ਮਤਲਬ ਫ੍ਰੀ ਆਫ ਕੋਸਟ ਜਿਹੜਾ ਮੈਡੀਕਲ ਕੈਂਪ ਲੱਗਿਆ ਹੋਇਆ ਜੀ। ਅੱਜ ਤਕਰੀਬਨ ਢਾਈ ਮਹੀਨੇ ਹੋ ਗਏ ਜੀ ਸਾਨੂੰ ਇੱਥੇ ਆਇਆ ਹੋਇਆ ਨੂੰ, ਤੇ ਸਾਡਾ ਜਿਹੜਾ ਮਤਲਬ ਚੌਵੀ ਆਵਰ ਜਿਹੜਾ ਹੈ ਵਿਸ਼ਵ ਮਾਨਵ ਰੂਹਾਨੀ ਕੇਂਦਰ ਨੇ ਇਹ ਸੇਵਾਵਾਂ ਦਿੱਤੀਆਂ ਜੀ।
ਤਾਂ ਸਰ, ਅੱਜ ਜਾ ਰਹੇ ਹੋ, ਲੋਕਾਂ ਨੂੰ ਕਿੰਨਾ ਕੁ ਜਿਹੜਾ ਮਹਿਸੂਸ ਹੋ ਰਿਹਾ ਕਿ ਇੱਥੋਂ ਤੁਸੀਂ ਵਾਈਂਡ ਅਪ ਕਰਕੇ ਜਾ ਰਹੇ ਹੋ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਤੁਸੀਂ ਇੱਥੇ ਸੇਵਾਵਾਂ ਨਿਭਾਈਆਂ?
ਬਿਲਕੁਲ ਜੀ, ਲੋਕਾਂ ਨੂੰ ਤਾਂ ਹੈ ਹੀ, ਕਿਉਂ ਵੇਖੋ ਢਾਈ ਮਹੀਨੇ ਤੋਂ ਸੇਵਾ ਮਿਲ ਰਹੀ ਸੀ। ਅੱਜ ਤੁਹਾਨੂੰ ਪਤਾ ਮੈਡੀਸਨ ਕਿੰਨੀ ਕੋਸਟਲੀ ਆ, ਡਾਕਟਰਾਂ ਦੀ ਫੀਸਿਸ ਹੈਗੀਆਂ ਨੇ। ਉਹ ਜਿਹੜੀ ਸੇਵਾ ਸਾਡੇ ਸੰਸਥਾ ਵੱਲੋਂ ਦਿੱਤੀ ਜਾ ਰਹੀ ਸੀ, ਉਹ ਕਿਤੇ ਨਾ ਕਿਤੇ ਮਨ ਦੇ ਵਿੱਚ ਤੇ ਫਿਰ ਨਿਰਾਸ਼ਾ ਹੁੰਦੀ ਹੈ ਨਾ, ਜਦ ਇੰਨਾ ਟਾਈਮ ਅਸੀਂ ਸਪੈਂਡ ਕਰਦੇ ਹਾਂ ਕਿਸੇ ਨਾਲ, ਫਿਰ ਉਹਨਾਂ ਨੂੰ ਕੋਈ ਸਹੂਲਤਾਂ ਮਿਲਦੀਆਂ ਜੀ।
ਤਾਂ ਭਾਜੀ, ਜੇਕਰ ਫਿਰ ਤੋਂ ਕਿਸੇ ਨੂੰ ਜ਼ਰੂਰਤ ਪੈਂਦੀ ਹੈ ਤਾਂ ਤੁਹਾਡੀ ਜਿਹੜੀ ਸੰਸਥਾ ਆ ਹੈਲਪ ਕਰੇਗੀ ਉਹਨਾਂ ਨੂੰ?
ਬਿਲਕੁਲ ਬਿਲਕੁਲ ਜੀ, ਹਾਂ, ਕਿਸੇ ਟਾਈਮ ਵੀ ਲੋੜ ਪੈਂਦੀ ਹੈ। ਸਾਡਾ ਮਿਸ਼ਨ ਜਿਹੜਾ ਹੈ ਵਿਸ਼ਵ ਮਾਨਵ ਰੂਹਾਨੀ ਕੇਂਦਰ ਚੌਵੀ ਆਵਰ ਜਿਹੜਾ ਹੈ ਹਰ ਟਾਈਮ ਐਕਟਿਵ ਰਹਿੰਦਾ ਜੀ। ਕਿਤੇ ਵੀ ਕਿਤੇ ਪੂਰੇ ਆਲ ਓਵਰ ਇੰਡੀਆ ਕੀ ਪੂਰੇ ਵਰਲਡ ਦੇ ਵਿੱਚ ਜਿੱਥੇ ਕਿਤੇ ਵੀ ਕੋਈ ਐਸੀ ਕੋਈ ਕੁਦਰਤੀ ਆਫਤ ਆਉਂਦੀ ਹੈ, ਕੋਈ ਫਲੱਡ ਆਉਂਦੇ ਆ, ਕੋਈ ਅਗਜ਼ਨੀ ਹੁੰਦੀ ਹੈ, ਕੋਈ ਹੋਰ ਇੱਦਾਂ ਦੀ ਮੁਲਾਫਤ ਆਉਂਦੀ, ਤਾਂ ਉਹਦੇ ਵਿੱਚ ਸਾਡਾ ਮਿਸ਼ਨ ਜਿਹੜਾ ਅਗਾਂਹ ਵੱਧ ਕੇ ਬਿਲਕੁਲ ਜਿਹੜੀ ਸੇਵਾ ਪਾਉਂਦਾ ਜੀ।
ਕਹਿਣਾ ਚਾਹੁੰਦੇ ਹੋ, ਕਿੰਨੇ ਕੁ ਪੇਸ਼ੈਂਟਸ ਆਉਂਦੇ ਸੀ, ਜ਼ਿਆਦਾ ਪੇਸ਼ੈਂਟ ਕਿਹੜੇ ਆਉਂਦੇ ਸੀ ਤੁਹਾਡੇ ਕੋਲ, ਘੱਟ?
ਅ, ਸਾਡੇ ਕੋਲ ਡੇਲੀ ਛੇ ਤੋਂ ਸੱਤ ਸੌ ਪੇਸ਼ੈਂਟ ਆ ਰਹੇ ਸੀ। ਮੋਸਟਲੀ ਪੇਸ਼ੈਂਟਸ ਸਕਿਨ ਡਿਜ਼ੀਜ਼ਸ ਨਾਲ ਰਿਲੇਟਡ ਸੀ, ਜੈਸੇ ਫੰਗਲ ਇਨਫੈਕਸ਼ਨਸ। ਆਫਟਰ that ਹੁਣ ਕੋਲਡ, ਕਫ ਐਂਡ ਫੀਵਰ ਦੇ ਪੇਸ਼ੈਂਟਸ ਆ ਰਹੇ ਜੀ ਜ਼ਿਆਦਾ।
ਤਾਂ ਸਰ, ਹੁਣ ਤੁਸੀਂ ਅੱਜ ਵਾਈਂਡ ਅਪ ਕੀਤਾ ਆ, ਤਾਂ ਜਿਹੜੇ ਪੇਸ਼ੈਂਟਸ ਆ ਰਹੇ ਸੀ ਕਿਤੇ ਨਾ ਕਿਤੇ ਫੀਲ ਕਰਦੇ ਕਿ ਤੁਸੀਂ ਜਾ ਰਹੇ ਹੋ?
ਦੇਖੋ ਜੀ, ਜ਼ਰੂਰ ਫੀਲ ਕਰਦੇ ਆ ਜੀ। ਅ, ਹਮੇਸ਼ਾ ਅ, ਹਰ ਇੱਕ ਦੀ ਦਿਲੀ ਸਾਂਝ ਪੈ ਜਾਂਦੀ। ਇੰਨਾ ਲੰਬਾ ਸਮਾਂ ਅਸੀਂ ਇੱਥੇ ਰਹੇ ਹਾਂ ਅਤੇ ਹਰ ਇੱਕ ਨੂੰ ਮਹਿਸੂਸ ਹੋ ਰਿਹਾ ਜੀ।
ਅੰਕਲ ਜੀ, ਕੀ ਨਾਮ ਹੈ ਤੁਹਾਡਾ, ਕਿੰਨੇ ਸਮੇਂ ਤੋਂ ਇਸ ਸੰਸਥਾ ਨਾਲ ਜੁੜੇ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ। ਅਸੀਂ ਸੰਸਥਾ ਨਾਲ ਪਿਛਲੇ ਚਾਲੀ ਕੁ ਸਾਲ ਤੋਂ ਜੁੜੇ ਹਾਂ ਜੀ, ਔਰ ਜਿਹੜਾ ਮਿਸ਼ਨ ਹੈ ਇਹ ਸੇਵਾ ਔਰ ਸਿਮਰਨ ਦਾ ਮਿਸ਼ਨ ਹੀ ਹੈ, ਔਰ ਇਹ ਵੀ ਜੋ ਕੈਂਪ ਹੈ ਇਹ ਵੀ ਸੇਵਾ ਭਾਵਨਾ ਨਾਲ ਲੱਗਾ ਸੀ। ਔਰ ਅੱਜ ਜਦੋਂ ਪ੍ਰਸ਼ਾਸਨ ਨੇ ਮਤਲਬ ਇਹ ਲੋੜ ਸਮਝੀ ਆ ਕਿ ਸ਼ਾਇਦ ਹੁਣ ਬਹੁਤੀ ਜ਼ਰੂਰਤ ਨਹੀਂ, ਮਤਲਬ ਆਮ ਜੀਵਨ ਜਿਹੜਾ ਵਾ ਉਹ ਬਿਲਕੁਲ ਨਾਰਮਲ ਹੋ ਗਿਆ। ਤੋ ਇਸ ਕਰਕੇ ਗੁਰੂ ਮਹਾਰਾਜ ਦੀ ਇਜਾਜ਼ਤ ਨਾਲ ਔਰ ਮਿਸ਼ਨ ਦੀ ਸਲਾਹ ਦੇ ਨਾਲ ਅਸੀਂ ਇਹ ਮਿਸ਼ਨ ਅ, ਜਿਹੜਾ ਵਾ ਕੈਂਪ ਅੱਜ ਇਹਨੂੰ ਸਮਾਪਤੀ ਵੱਲ ਜਾ ਰਹੇ ਹਾਂ।
ਕਿੰਨਾ ਸਮਾਂ ਅੰਕਲ ਚੱਲਿਆ ਜੀ?
ਇਹ ਲਗਭਗ ਢਾਈ ਮਹੀਨੇ ਚੱਲਿਆ ਜੀ, ਦੋ ਸਤੰਬਰ ਤੋਂ ਲੈ ਕੇ ਤੇ ਅੱਜ ਤੱਕ ਇਹ ਚੱਲਿਆ ਜੀ।
ਹੋਰਨਾਂ ਸੰਸਥਾਵਾਂ ਨੇ ਵੀ ਸੇਵਾ ਨਿਭਾਈ, ਪਰ ਜਿਹੜਾ ਤੁਹਾਡਾ ਕੈਂਪ ਆ, ਸਭ ਤੋਂ ਜ਼ਿਆਦਾ ਸਮਾਂ ਇਹਨੇ ਸੇਵਾ ਕੀਤੀ ਇੱਥੇ।
ਦੇਖੋ ਜੀ, ਅਸੀਂ ਜਦੋਂ ਵੀ ਸਟਾਰਟ ਕੀਤਾ ਸੀ, ਉਹ ਪ੍ਰਸ਼ਾਸਨ ਦੀ ਇਜਾਜ਼ਤ ਨਾਲ ਕੀਤਾ ਸੀ ਔਰ ਆਪਣੇ ਗੁਰੂ ਮਹਾਰਾਜ ਦੀ ਮਤਲਬ ਅ, ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼ੁਰੂ ਕੀਤਾ ਸੀ। ਔਰ ਅੱਜ ਪ੍ਰਸ਼ਾਸਨ ਨੇ ਜਦੋਂ ਇਹ ਲੋੜ ਮਹਿਸੂਸ ਕੀਤੀ ਆ ਕਿ ਹੁਣ ਕੋਈ ਬਹੁਤ ਜ਼ਿਆਦਾ ਜ਼ਰੂਰਤ ਨਹੀਂ ਕਿ ਨਾਰਮਲ ਪੋਜੀਸ਼ਨ ਹੋ ਗਈ ਆਮ ਜਨਜੀਵਨ ਦੀ, ਔਰ ਗੁਰੂ ਮਹਾਰਾਜ ਦੀ ਵੀ ਇਹੋ ਹੀ ਆ ਕਿ ਹੁਣ ਜਿਹੜਾ ਵਾ ਜੇ ਨਹੀਂ ਪ੍ਰਸ਼ਾਸਨ ਨੂੰ ਲੋੜ ਤੇ ਫਿਰ ਆਪਾਂ ਇਹਨੂੰ ਸਮਾਪਤ ਕਰ ਦਈਏ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.